ਰੋ ਨਾਲ ਕੋਈ ਦਾ ਬੈਠੇ ਨਾਲ ਅੱਜ ਮੈਂ ਜੀ ਆਜਾ ਕਿਹਦਾ ਕੀ ਨਾਮ ਜੀ ਕੀ ਦਾ ਜਿੰਨਾਂ ਦੀ ਡੈਥ ਹੋਈ ਹੈ ਮਰਿੰਦਰ ਸਿੰਘ ਨੇ ਮੈਂ ਹਦਿਕਰ ਦੀਆਂ ਕੀ ਕਾਰਨ ਸੀ ਮਾਰਨ ਦਾ ਇਹਦਾ ਹੀ ਜਨਾਨੀ ਦਾ ਚੱਕਰ ਹੀ ਗਾ ਇਹਨੂੰ ਬੜਾਈ ਸਮਝਾਉਨੇ ਆ ਉਹਨੇ ਧਮਕੀਆਂ ਦਿੱਤੀਆਂ ਹੀ ਵੀ ਮਾਰ ਦੇਣਾ ਤੇ ਮਾਰ ਹੀ ਦਿੱਤਾ ਆ ਤੁਹਾਡੇ ਘਰ ਵਾਲੇ ਵਿੱਚ ਚੱਕਰ ਹੀ ਕਿਸੇ ਨਾਲ ਹਾਂਜੀ ਹਾਂਜੀ ਜੋਤੀ ਜੋਤੀ ਕੁੜੀ ਜੋਤੀ ਆ ਜਨਾਨੀ ਆ ਕਈਆਂ ਨਾਲ ਖੇ ਖਾਦੀ ਉਹਨੇ ਔਰ ਘਰ ਵਾਲਾ ਵੀ ਕਈਆਂ ਨਾਲ ਖੇ ਖਾਦੀ ਆ ਆਪਣੀ ਸੱਸ ਨਾਲ ਵੀ ਰਿਹਾ ਵਾ ਆਨੇ ਬੇੜਾ ਕਰ ਕਰਤਾ ਸਾਡੇ ਘਰ ਦਾ ਉਹ ਗੰਦਾ ਨਾਲ ਮਾਰਿਆ ਕੁਝ ਪਤਾ ਦਾਤਰ ਆਵੇ ਉਹਦੇ ਨਾਲ ਹੀ ਦਾਤਰ ਵੱਡ ਵੱਡ ਦਿੱਤਾ ਆ ਮੈਨੂੰ ਤਾਂ ਫੋਨ ਆਇਆ ਮੇਰੇ ਬੱਚਿਆਂ ਨੂੰ ਬੱਚਿਆਂ ਨੇ ਫੋਨ ਚੁੱਕਿਆ ਆ ਵੀ ਵੱਡੇ ਨੇ ਕੀਤਾ ਨਿੱਕੇ ਨੂੰ ਫਿਰ ਦਾੜੀ ਨੂੰ ਵੱਡ ਗਿਆ ਉਸੇ ਵੇਲੇ ਆ ਗਏ ਭੱਜ ਕੇ ਇੱਥੇ ਕਿੰਨੇ ਜਣੇ ਗਏ ਜਿੰਨਾ ਦੇ ਤੁਹਾਨੂੰ ਬਾਰ ਕੀਤੇ ਹੋਏ ਪਾਦਾਨੀ ਕੇ ਤੇਨੇ ਜਾਣੇ ਤੇ ਹੋਣਗੇ ਹੀ ਇਕੱਲੇ ਜਾਣੇ ਦਾ ਤਾਂ ਕੰਮ ਨਹੀਂ ਆ ਡਿਊਟੀ ਸਿਲਵਰ ਰੌਕ ਚ ਕਰਦੇ ਹੀਗੇ ਤੇ ਹੁਣ ਕਿੱਥੇ ਜਾ ਰਹੇ ਸੀ ਹੁਣ ਕਿਤੋਂ ਆ ਰਹੇ ਸੀਗੇ ਰਾਹ ਦੇ ਵਿੱਚ ਘੇਰ ਲਿਆ ਉਹਨਾਂ ਨੇ ਸਾਢੇ ਪੰਜੇ ਡਿਊਟੀ ਕਰ ਬਹਿਣਾ ਹੀਗਾ ਹਾਂਜੀ ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਕੋ ਕੀ ਮੰਗ ਪ੍ਰਸ਼ਾਸਨ ਤਾਂ ਮੰਗ ਕੀ ਆ ਮੇਰੀ ਗਰੀਬੀ ਦੀ ਉਹਨਾਂ ਨੂੰ ਸਜ਼ਾ ਦੇ ਉਹ ਚਾਵਲ ਜਨਾਨੀ ਨੂੰ ਇਦਾਂ ਹੀ ਵੱਡੋ ਇਹ ਮੇਰੀ ਹੈ ਗਈ ਆ ਬੇਨਤੀ ਜੇ ਤੁਸੀਂ ਇਹ ਕਰ ਸਕਦੇ ਤਾਂ ਠੀਕ ਆ ਨਹੀਂ ਕਿਹਨੇ ਕੁਛ ਨਹੀਂ ਕਰਨਾ ਸਾਰੇ ਪੈਸੇ ਦੇ ਕੁੱਤੇ ਆ ਸਭ ਪੈ ਕੀ ਕਰੋਗੇ ਸਾਡੇ ਵੀਰ ਹਾਏ ਕੀ ਕਰੀਏ ਸਾਡੇ ਵੀਰ ਨੂੰ ਮਾਰਤਾ ਕਿਹਨੇ ਇਹਨਾਂ ਨੇ ਮਾਰਿਆ ਹਾਏ ਪਤਾ ਨਹੀਂ ਕੌਣ ਮਾਰ ਗਿਆ ਵਾ ਸਾਡੇ ਭਰਾ ਨੂੰ ਮਾਰਤੇ ਹਾਏ ਆ ਵੇਖੋ ਇੱਥੇ ਹੀ ਵਜ ਮਾਰਿਆ ਵਾ ਹਾਏ ਸਾਨੂੰ ਤੇ ਫੋਨ ਗਿਆ ਵਾ ਤੇ ਭੂਆ ਪਾਪਾ ਨੂੰ ਮਾਰਤਾ ਹੀ ਕਿਹਨੇ ਕਿੰਨੇ ਬੱਚੇਗੇ ਹਾਏ ਦੋ ਧੀਆਂ ਜੋ ਦੋ ਪੁੱਤ ਜੋ ਹਾਏ ਚਾਰ ਬੱਚੇ ਵਾਧ ਆਪ ਲੋਕਾਂ ਦੇ ਘਰਾਂ ਦਾ ਕੰਮ ਕਰਦੇ ਹੀ ਨਾਲ ਚਕੌਲਟੀ ਗਾਰਡ ਕਰਦਾ ਹੀ ਆਪਣਾ ਟਾਈਮ ਪਾਸ ਕਰਦੇ ਹੀ ਹਾਏ ਭਰਾਵਾ ਕੋਈ ਪੁੱਛ ਤੂੰ ਕੋਈ ਪਤਾ ਨਹੀਂ ਕਿ ਬੰਦਾ ਤੇ ਕੀ ਨਹੀਂ ਹਾਏ ਅਹੀ ਨਾਨੇ ਹਾਏ ਸਾਡੇ ਪ੍ਰਾਣ ਨੂੰ ਮਾਰ ਤਾਂ ਹੀ ਦਾਨੇ ਉਹਦਾ ਕੱਖ ਨਾ ਰਵੇ ਖਾ ਖਣਾ ਰਵੇ ਸਾਡੇ ਵੀਰ ਨੂੰ ਮਾਰਤਾ ਉਹਦੇ ਬੱਚੇ ਰੋਲ ਜਾਣੇ ਆ ਐ ਤੇ ਆਨੇ ਜਿਹੜੀ ਜਨਾਨੀ ਨੇ ਕੀਤਾ ਨਾ ਇਹ ਕੰਮ ਕਰਾਇਆ ਉਹ ਵੀ ਇਦਾਂ ਹੀ ਮੁੱਕੇ ਉਹ ਇਦਾਂ ਹੀ ਮੁਕਣ ਜਿਨ੍ਹਾਂ ਨੇ ਸਾਡੇ ਭਰਾ ਨੂੰ ਮਾਰਿਆ ਹਾਏ ਭਰਾ ਵਸ ਜੀ ਸਰ ਜਿਹੜਾ ਇਹ ਕਤਲ ਹੋਇਆ ਜਿਹੜਾ ਇੱਕ ਕਿਹਾ ਜਾ ਰਿਹਾ ਕੀ ਮਾਮਲਾ ਸਾਨੂੰ ਅੱਜ ਕੰਟਰੋਲ ਰੂਮ ਤੋਂ ਤਲਾਹ ਮਿਲੀ ਸੀ ਕਿ ਸਿਲਵਰ ਉਹ ਕਲੋਨੀ ਆ ਲੋਹਾਰਾ ਰੋਡ ਤੇ ਉੱਥੇ ਕਲੋਨੀ ਵਿੱਚ ਇੱਕ ਡੈਡੀ ਬੋਡੀ ਪਈ ਆ ਤੇ ਜਿਸ ਦੀ ਬੁਰੀ ਤਰ੍ਹਾਂ ਕੱਟ ਵੱਢ ਹੋਈ ਆ ਜੋ ਅਸੀਂ ਮੌਕੇ ਤੇ ਪਹੁੰਚੇ ਆ ਇਹ ਜਿਹੜੇ ਸ਼ਨਾਖਤ ਹੋਏ ਆ ਵਰਿੰਦਰ ਸਿੰਘ ਸਾਨੂੰ ਉਹ ਮਰੀਕ ਸਿੰਘ ਗਮਟਾਲਾ ਕਲੋਨੀਆਂ ਲੋਹਾਰਕਾ ਰੋਡ ਜੋ ਇੱਥੇ ਪਾਸੇ ਹੀ ਕਲੋਨੀਆਂ ਇਸ ਸਿਲਵਰ ਉਹ ਕਲੋਨੀ ਚ ਗੇਟ ਤੇ ਸਕਿਉਰਟੀ ਗਾੜੀ ਡਿਊਟੀ ਕਰਦਾ ਸੀ ਤੇ ਜੋ ਪਰਿਵਾਰ ਵਾਲੇ ਆ ਕੇ ਮੌਕੇ ਤੇ ਉਹਨਾਂ ਸ਼ਨਾਖਤ ਕਰ ਲਈ ਆ ਉਹਨਾਂ ਨੇ ਇੱਕ ਵਿਅਕਤੀ ਦੇ ਸ਼ੱਕ ਜਾਰੀ ਕੀਤਾ ਸੁਖਵਿੰਦਰ ਸਿੰਘ ਜੋ ਉਹਨਾਂ ਦੀ ਕਲੋਨੀ ਵਿੱਚ ਪਹਿਲਾਂ ਰਹਿੰਦਾ ਸੀ ਥੋੜੇ ਦਿਨ ਪਹਿਲਾਂ ਜਿਹੜਾ ਉਹ ਮਕਾਨ ਵੇਚ ਕੇ ਕਿਤੇ ਚਲ ਗਿਆ ਉਹਨਾਂ ਨੇ ਸ਼ੱਕ ਜਾਰੀ ਕੀਤਾ ਜੋ ਵੀ ਪਰਿਵਾਰ ਵਾਲੇ ਬਿਆਨ ਲਿਖਾਉਣਗੇ ਉਸ ਮੁਤਾਬ ਜਿਹੜਾ ਵਾ ਇਹਦਾ ਮਕਦਮਾ ਦਰਜ ਕਰਕੇ ਕਾਰਵਾਈ ਕੀਤੀ ਜਾਊਗੀ ਕਾਰਨ ਕੀ ਕੋਈ ਪਤਾ ਕਾਰਨ ਫੇਰ ਲੈ ਇਨਵੈਸਟੀਗੇਟਰ ਕਰ ਰਹੇ ਆ ਪਰਿਵਾਰ ਵਾਲੇ ਜੋ ਵੀ ਆਪਣੇ ਬਿਆਨ ਲਿਖਾਉਣਗੇ ਉਸ ਤੋਂ ਬਾਅਦ ਤਫਤੀਸ਼ ਦੌਰਾਨ ਪਤਾ ਲੱਗੂਗਾ ਕਾਰਨ ਕੀ ਸੀ ਇਹਦਾ ਕਿੰਦੀ ਉਮਰ ਹੈ ਗਈ ਸੀ ਉਸ ਨੌਜਵਾਨ ਮਰਨ ਵਾਲੇ ਦੀ ਉਮਰ 45 ਸਾਲ ਆ ਜਿਹੜੇ ਤੇ ਸ਼ੱਕ ਜਾਰ ਕਰ ਰਹੇ ਉਹਦੀ ਤਕਰੀਬਨ 30 ਸਾਲ ਉਮਰ ਹੈ ਇਹ ਵਿਆਹ ਸੀ ਜੀ ਦੋਨੇ ਵਿਆਹ ਸੀ ਜੀ ਨਾਮ ਕੀ ਸੀ ਮਰਨ ਵਾਲੇ ਦਾ ਨਾਮ ਵਿਰਿੰਦਰ ਸਿੰਘ ਹੈ ਜੀ ਤੇ ਸਰ ਕਿੰਨੇ ਮਹੀਨੇ ਦਾ ਵਾਕਿਆ ਹੈ ਇਹ 5:00 ਵਜ ਕੇ 5:30 ਪੰਜ ਦੇ ਕਰੀਬ ਦੀ ਗੱਲ ਲੱਗਦੀ ਹੈ ਹਾਂਜੀ ਬਿਲਕੁਲ ਪਰਿਵਾਰ ਦੇ ਅਸੀਂ ਬਿਆਨ ਹਸਲ ਕਰ ਰਹੇ ਹਾਂ ਸਾਡੀ ਐਫਐਸਐਲ ਟੀਮ ਵੀ ਆ ਗਈ ਹੈ ਅਸੀਂ ਮੌਕੇ ਦੇ ਸਬੂਤ ਇਕੱਠੇ ਕਰ ਰਹੇ ਹਾਂ ਤੇ ਸਬੰਧ ਵਿੱਚ ਅਸੀਂ ਐਫਆਈਆਰ ਦਰਜ ਕਰ ਰਹੇ ਹਾਂ